ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਣੇ ਚੈਨਲ ਦਾ ਜਿਹੜਾ ਵਟਸਐਪ ਨੰਬਰ ਹੈ, ਸਾਰੇ ਤੁਸੀਂ ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕੋਈ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਭੇਜੋ ਵੀਡੀਓ ਬਣਾ ਕੇ ਤੇ 10-12 ਫੋਟੋਆਂ ਤੇ ਪੂਰੀ ਜਾਣਕਾਰੀ। ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਇੱਕ ਪਾਸੇ ਚੁੰਡ 'ਚ, ਤੁਸੀਂ ਨੋਟ ਕਰ ਲਓ ਜੀ। ਬਾਕੀ ਤੁਸੀਂ ਕਮੈਂਟ ਬਹੁਤ ਸੋਹਣੇ ਕਰਦੇ ਹੋ ਜੀ ਸਾਰੇ ਜਿੰਨੇ ਤੁਸੀਂ ਕਰਦੇ ਹੋ, ਤੇ ਆਪਾਂ ਸਾਰੇ ਕਮੈਂਟ ਵੀ ਤੁਹਾਡੇ ਪੜਾਂਗੇ। ਪਹਿਲਾਂ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਪਹਿਲੀ ਮਸ਼ੀਨਰੀ ਆਪਣੇ ਕੋਲੇ ਸਵਿਫਟ ਡਿਜ਼ਾਇਰ VDI ਗੱਡੀ ਪਹੁੰਚੀ ਹੈ ਜੀ, ਡੀਜ਼ਲ ਵਰਜਨ ਹੈ, 2013 ਮਾਡਲ ਗੱਡੀ ਆ ਬਈ, ਕੁੱਲ 62,000 ਚੱਲੀ ਹੋਈ ਹੈ, ਕੰਪਨੀ 'ਚ ਰਿਕਾਰਡ ਹੈ। ਤੇ ਮਾਲਕ ਨੇ ਡਿਮਾਂਡ 3.5 ਲੱਖ ਰੁਪਇਆ ਰੱਖੀ ਹੈ। ਡੱਬਵਾਲੀ ਮਾਲਕ ਦਾ ਏਰੀਆ ਜੀ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ 70 ਤੋਂ 75 ਪੈਸੇ ਮਿਲ ਜੂਗੀ। ਸੈਕਿੰਡ ਓਨਰ ਗੱਡੀ ਆ ਬਈ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਹਰਿਆਣਾ ਨੰਬਰ ਹੈ, VDI ਗੱਡੀ ਹੈ, ਘਰੇ ਖੜੀ ਹੈ ਮਾਲਕ ਦੀ। ਤੇ ਮਾਲਕ ਦਾ ਨੰਬਰ 98122 83373। ਨੰਬਰ ਸੈਕਿੰਡ ਤੇ ਆਪਣੇ ਕੋਲੇ ਇਨੋਵਾ ਗੱਡੀ ਪਹੁੰਚੀ ਹੈ, ਪਰਸਨਲ ਘਰ ਦੀ ਗੱਡੀ ਹੈ, 2012 ਮਾਡਲ ਹੈ ਤੇ ਸਰਕਾਰੀ ਨੰਬਰ ਪਲੇਟ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਡਿਮਾਂਡ 3,85,000 ਰੁਪਿਆ ਮਾਲਕ ਨੇ ਕਿਹਾ। ਸੰਗਰੂਰ ਏਰੀਆ 'ਚ ਘਰੇ ਮਾਲਕ ਦੇ ਗੱਡੀ ਤੁਹਾਨੂੰ ਮਿਲੂਗੀ ਨਵੇਂ ਟਾਇਰਾਂ 'ਚ। ਕੰਡੀਸ਼ਨ ਆਲ ਓਕੇ, ਮਾਲਕ ਨੇ ਬਹੁਤ ਜ਼ਿਆਦਾ ਸੰਭਾਲ ਕੇ ਗੱਡੀ ਰੱਖੀ ਹੋਈ ਹੈ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਘਰੇ ਖੜੀ ਹੈ ਮਾਲਕ ਦੇ, ਜਾ ਕੇ ਦੇਖ ਸਕਦੇ ਹੋ। ਟਰਾਈ ਲੈਣੀ ਹੈ, ਕਾਗਜ਼ ਪੱਤਰ ਦੇਖਣੇ ਆ, ਤੁਸੀਂ ਜਾ ਕੇ ਦੇਖ ਲਓ ਸੰਗਰੂਰ। ਰੇਟ ਮੌਕੇ ਤੇ ਬਹਿ ਕੇ ਘਾਟਾ ਵਾਧਾ ਹੋ ਜਾਊਗਾ। 97688 21000 ਪੂਰਾ। ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਦੀ, ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ, ਤੁਸੀਂ ਮਾਲਕ ਤੋਂ ਆਪੇ ਲੈ ਲਿਓ, ਗੱਲਬਾਤ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਐਂਡੀਗੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, 2011 ਮਾਡਲ ਗੱਡੀ ਹੈ, ਫਾਸਟ ਓਨਰ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ। ਰੇਟ ਦੀ ਗੱਲ ਕਰੀਏ 80,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਤਰਨ ਤਾਰਨ ਏਰੀਆ 'ਚ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਗੱਡੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ, ਤੁਸੀਂ ਗੱਲ ਆਪੇ ਕਰ ਲਿਓ। 80,000 ਰੁਪਿਆ ਮਾਲਕ ਨੇ ਡਿਮਾਂਡ ਰੱਖੀ ਹੈ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਾਂਗੇ। ਤੇ ਜਾ ਕੇ ਦੇਖ ਸਕਦੇ ਹੋ ਤੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਸਾਰਾ ਕੁਝ ਦੱਸਿਆ ਹੋਇਆ। ਬਾਕੀ ਮਾਲਕ ਕਹਿੰਦੇ ਸਾਰੇ ਫੰਕਸ਼ਨ ਵਗੈਰਾ ਚੱਲਦੇ ਨੇ, ਕੋਈ ਨੁਕਸ ਨਹੀਂ, 1 ਰੁਪਿਆ ਗੱਡੀ ਤੇ ਲਾਉਣ ਦੀ ਲੋੜ ਹੈ ਨਹੀਂ। ਜਿਨ੍ਹਾਂ ਦੀ ਗੱਡੀ ਆ 98772 ਤੇ 75902, ਗੱਲਬਾਤ ਕਰ ਲਿਓ ਤੁਸੀਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਨਾਲ ਦੀ ਨਾਲ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਜਾਇਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਲਾਜ਼ਮੀ ਦੱਸਿਓ। ਤੇ ਵੀਡੀਓ ਖਤਮ ਨਹੀਂ ਹੋਈ ਹਲੇ, ਤੁਸੀਂ ਸਮਝੋਗੇ ਵੀ ਵੀਡੀਓ ਮੁੱਕ ਗਈ, ਅੱਗੇ ਹੋਰ ਬਹੁਤ ਸਾਰੇ ਮਸ਼ੀਨਰੀਆਂ ਤੁਹਾਨੂੰ ਮਿਲਣਗੀਆਂ।
ਤੇ ਜਿਹਨੇ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਆ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਭੇਜੋ, ਵੀਡੀਓ ਬਣਾ ਕੇ ਪੂਰੀ ਜਾਣਕਾਰੀ, 10-12 ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਜੀ ਤੇ ਪਹਿਲੀ ਵਾਰ ਤੁਸੀਂ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ। ਆਪਣੇ ਕੋਲੇ i10 ਗੱਡੀ ਪਹੁੰਚੀ ਆ, CNG kit ਲੱਗੀ ਹੋਈ ਆ, ਗੱਡੀ ਬਿਲਕੁਲ ਨਵੀਂ ਹੈ ਜੀ, ਸਾਫ ਸੁਥਰੀ। ਜੇ ਆਪਾਂ ਅੰਦਰੋਂ ਦੇਖੀਏ ਤਾਂ ਬਹੁਤ ਜ਼ਿਆਦਾ ਸੰਭਾਲ ਕੇ ਗੱਡੀ ਰੱਖੀ ਹੋਈ ਹੈ, ਕਿਉਂਕਿ ਅੰਦਰੋਂ ਤੁਸੀਂ ਦੇਖੋ ਜੀ, ਅੰਦਰ LCD ਵਗੈਰਾ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ ਤੇ ਸੀਟ ਕਵਰ ਬਿਲਕੁਲ ਨਵੇਂ ਸੋਹਣੇ ਚੜੇ ਹੋਏ ਨੇ, ਡੈਸ਼ਬੋਰਡ ਬਿਲਕੁਲ ਨਵੇਂ ਜੀ, ਕੰਡੀਸ਼ਨ ਆਲ ਓਕੇ ਹੈ, ਚਲਾਉਣ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ 80,000 ਰੁਪਇਆ ਮਾਲਕ ਨੇ ਕਿਹਾ ਰੇਟ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਮਾਡਲ 9 ਜ਼ਰੂਰ ਹੈ, ਪਰ 9 ਮਾਡਲ ਗੱਡੀ ਲੱਗਦੀ ਨਹੀਂ, ਉੱਚੇ ਮਾਡਲ ਦੀ ਗੱਡੀ ਆਹ ਲੱਗਦੀ ਹੈਗੀ। ਨੰਬਰ 62836 51243। ਤੇ ਆਪਾਂ ਆਲਟੋ K10 ਗੱਡੀ ਲੈ ਕੇ ਪਹੁੰਚੇ ਹਾਂ। ਇੱਕ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ, ਪੰਜਾਬ ਨੰਬਰ ਹੈ, K10 11 model ਹੈ, ਸੈਕਿੰਡ ਓਨਰ ਗੱਡੀ ਹੈ, 1,55,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਖੜੀ ਹੈ ਮੋਗੇ ਏਰੀਆ 'ਚ, 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਟਾਇਰ ਵਧੀਆ ਨੇ, ਟਾਇਰਾਂ 'ਚ ਅਲਾਈ ਸੋਹਣੇ ਵਧੀਆ ਲੱਗੇ ਹੋਏ ਨੇ। ਜੇ ਕਿ ਕਿਸੇ ਨੇ ਦੇਖਣੀ ਹੈ ਗੱਡੀ, ਤੁਸੀਂ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕੋਈ ਵੀ ਬੰਦਾ ਖਰੀਦਣਾ ਚਾਹੁੰਦਾ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ ਮੋਗੇ ਏਰੀਆ 'ਚ, ਠੀਕ ਹੈ ਜੀ। ਤਾਂ ਨੰਬਰ ਬਾਈ ਦਾ 9103202629 ਤੇ ਫੋਨ ਤੁਸੀਂ ਲਾ ਲਿਓ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸਿਓ ਮੈਨੂੰ, ਅੱਗੇ ਕਮੈਂਟ ਵੀ ਆਪਾਂ ਸਾਰੇ ਪੜਾਂਗੇ, ਤੁਹਾਡੀ ਗੱਲਬਾਤ ਆਪਾਂ ਕਰਾਂਗੇ ਇਕੱਲੀ ਇਕੱਲੀ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਘਰ, ਮਕਾਨ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜੋ ਲਾਜ਼ਮੀ। ਆਪਣਾ ਨੰਬਰ 77194 45360। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ maruti 800 ਗੱਡੀ ਲੈ ਕੇ ਪਹੁੰਚੇ ਹਾਂ ਜੀ। 2006 ਮਾਡਲ ਗੱਡੀ ਆ, 26 ਤੱਕ ਇਹਦੀ ਪਾਸਿੰਗ ਰੀਨਿਊ ਕਰਵਾਈ ਹੋਈ ਹੈ ਮਾਲਕ ਨੇ, ਪੰਜਾਬ ਨੰਬਰ ਹੈ। ਰੇਟ ਦੀ ਗੱਲ ਕਰੀਏ 68,000 ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਮੋਗੇ ਖੜੀ ਹੈ। ਕੰਡੀਸ਼ਨ ਗੱਡੀ ਦੀ ਬਹੁਤ ਚੰਗੀ ਹੈ, ਮਾਲਕ ਨੇ ਬਹੁਤ ਸੋਹਣੀ ਸਾਫ ਸੁਥਰੀ ਰੱਖੀ ਹੋਈ ਹੈ, ਚਲਾਈ ਬਹੁਤ ਵਧੀਆ ਹੋਈ ਹੈ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਆਲ ਓਕੇ, ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ, ਪ੍ਰਦੂਸ਼ਣ ਆਪਾਂ ਨੂੰ ਮਿਲ ਜੂਗਾ, ਸਾਰਾ ਕੁਝ ਵਧੀਆ ਹੈਗਾ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 97818 96011, ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ, ਠੀਕ ਹੈ ਜੀ। ਤੇ ਹੁਣ ਆਪਾਂ ਕਮੈਂਟ ਪੜਾਂਗੇ ਸਾਰੇ। ਪਹਿਲਾਂ ਮੈਨੂੰ ਲਾਜ਼ਮੀ ਦੱਸਿਓ ਤੁਸੀਂ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਨਾਲ ਦੀ ਨਾਲ ਕਰਦੇ ਜਾਇਆ ਕਰੋ ਜੀ। ਵੀਡੀਓ ਵਧੀਆ ਲੱਗੀ ਹੈ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰ ਦਿਆ ਕਰੋ। ਤੇ ਆਪਣੇ ਕੋਲੇ ਪਹਿਲਾ ਕਮੈਂਟ ਜਿਹੜਾ ਪਹੁੰਚੇਗਾ ਤੁਹਾਨੂੰ ਮੈਂ ਦੱਸਦਾ।
ਇਹਨਾਂ ਦਾ ਜਿਹੜਾ ਅਕਾਊਂਟ ਆ ਵਾਹਿਗੁਰੂ ਜੀ ਤੋਂ ਬਣਿਆ ਹੋਇਆ ਜੀ, ਵਾਹਿਗੁਰੂ ਜੀ। ਤੇ ਇਹਨਾਂ ਨੇ ਆਖਿਆ ਬਹੁਤ ਵਧੀਆ ਸੇਵਾ ਹੁੰਦੀ ਹੈ ਤੁਹਾਡੀ, ਗੋਡ ਬਲੈਸ you. ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ, ਬਹੁਤ ਚੰਗਾ ਲੱਗਿਆ ਜੀ। ਤੇ ਇਹਨਾਂ ਦਾ ਇੱਕ ਹੋਰ ਕਮੈਂਟ ਵੀ ਆਇਆ ਜੀ ਨੀਚੇ, ਇਹਨਾਂ ਨੇ ਕਿਹਾ ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਗੰਗਾ ਨਗਰ ਰਾਜਸਥਾਨ ਤੋਂ ਆ ਮੈਂ, ਤੇ ਤੁਹਾਡੀਆਂ ਸਾਰੀਆਂ ਵੀਡੀਓ ਅਸੀਂ ਦੇਖੀ ਦੀਆਂ, ਲਵ you ਬਾਈ, ਬਹੁਤ ਸੋਹਣੀਆਂ ਵੀਡੀਓ ਬਣਾਉਂਦੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਹੁਤ ਸੋਹਣਾ ਕਮੈਂਟ ਤੁਸੀਂ ਇੱਕ ਹੋਰ ਕੀਤਾ। ਤੇ ਸੁਖਜਿੰਦਰ ਸਿੰਘ ਜੀ, ਤੁਸੀਂ ਹਰ ਰੋਜ਼ ਚੈਨਲ ਤੇ ਪਹੁੰਚਿਆ ਕਰੋ, ਵੀਡੀਓ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ, ਦੇਖਿਆ ਕਰੋ ਤੇ ਬਹੁਤ ਸੋਹਣੇ ਤੁਸੀਂ ਕਮੈਂਟ ਕਰਦੇ ਹੋ ਤੇ ਕਰਿਆ ਕਰੋ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਤੁਹਾਡਾ ਸਾਰਿਆਂ ਦਾ ਜੀ। ਅਵਤਾਰ ਸਿੰਘ ਅੱਗੇ ਕਹਿੰਦੇ ਨੇ ਓਕੇ। ਇਹਨਾਂ ਨੇ ਕੱਲ ਰੇਟ ਪੁੱਛਿਆ ਸੀਗਾ ਤੇ ਉਹਨਾਂ ਨੇ ਉਸ ਮਤਲਬ ਕਿ ਰਿਪਲਾਈ ਤੇ ਕਮੈਂਟ ਕੀਤਾ ਗਾ। ਤੇ ਅਗਲਾ ਕਮੈਂਟ ਆਪਣੇ ਕੋਲੇ ਰਣਜੀਤ ਸਿੰਘ, ਇਹਨਾਂ ਨੇ ਕਿਹਾ ਵੈਰੀ ਗੁੱਡ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਸ ਦਿਓਲ ਅੱਗੇ ਕਹਿੰਦੇ ਨੇ ਬਹੁਤ ਵਧੀਆ ਜੀ, ਧੰਨਵਾਦ ਬਾਈ। ਬਿੰਦਰ ਸਿੰਘ ਕਹਿੰਦੇ ਨੇ ਗੁੱਡ ਵੀਰ, ਬਹੁਤ ਬਹੁਤ ਸ਼ੁਕਰੀਆ ਜੀ। ਅਗਲਾ ਕਮੈਂਟ ਆਪਣੇ ਕੋਲੇ ਤੇ ਆਪਣੇ ਕੋਲੇ ਰਣਧੀਰ ਸਿੰਘ ਕਹਿੰਦੇ ਨੇ ਬਹੁਤ ਸੋਹਣੀ ਵੀਡੀਓ ਹੈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਕਮਲਜੀਤ ਕੌਰ ਮੇਰੀ ਭੈਣ ਨੇ ਕਮੈਂਟ ਕੀਤਾ ਹੈ, ਇਹਨਾਂ ਨੇ ਸਕੂਟੀ ਦੀ ਮੰਗ ਕੀਤੀ ਹੈ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਕੋਮਲ ਰਾਣੀ ਇਹਨਾਂ ਨੇ ਕਿਹਾ ਬਹੁਤ ਸੋਹਣੀ ਵੀਡੀਓ ਤੁਹਾਡੀ ਹੁੰਦੀ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਬਾਕੀ ਅੱਜ ਲਈ ਬਸ ਇੰਨੇ ਕਮੈਂਟ ਹੀ ਜੀ, ਤੇ ਜ਼ਿਆਦਾ ਲੰਮੀ ਵੀਡੀਓ ਹੋ ਜੂਗੀ ਫਿਰ, ਜ਼ਿਆਦਾ ਲੰਮੀ ਵੀਡੀਓ ਥੋੜੀ ਸਹੀ ਨਹੀਂ ਰਹਿੰਦੀ ਜੀ। ਬਾਕੀ ਦੇ ਜਿੰਨੇ ਕਮੈਂਟ ਰਹਿ ਗਏ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਪੜਾਂਗੇ, ਤੇ ਜਿੰਨੇ ਕਮੈਂਟ ਰਹਿ ਗਏ ਤੁਹਾਡੇ ਨਾਮ ਵੀ ਲਵਾਂਗੇ, ਤੁਹਾਡੇ ਕਮੈਂਟ ਵੀ ਪੜਾਂਗੇ। ਬਾਕੀ ਤੁਸੀਂ ਜਿੰਨੇ ਕਮੈਂਟ ਕਰਦੇ ਹੋ ਵੀਡੀਓ ਤੇ ਪਹੁੰਚੇ ਹੋ, ਤੁਸੀਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਮਿਲਦੇ ਹਾਂ ਜਲਦੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਨੂੰ ਇੱਕ ਵਾਰ ਫਿਰ ਤੋਂ ਕਹਿ ਦੇਣਾ, ਉੱਪਰ ਆਪਣਾ ਨੰਬਰ ਲਿਖਿਆ ਰਹਿੰਦਾ 77194 45360, ਆਪਣੇ ਕੋਲੇ ਭੇਜ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਦੱਸਿਓ ਮੈਨੂੰ ਲਾਜ਼ਮੀ।